ਮਹਿਫਲ ਦੇ ਵਿੱਚ ਆਪ ਸਭ ਦਾ ਸਵਾਗਤ ਹੈ ਤੇ ਮੈਂ ਤੁਹਾਡਾ ਦੋਸਤ ਜਸਕਰਨ। ਆਪਾਂ ਪੰਜਾਬੀ ਦੇ ਬਹੁਤ ਹੀ ਮਸ਼ਹੂਰ ਨਾਵਲਕਾਰ ਗੁਰਦਿਆਲ ਸਿੰਘ ਦੁਆਰਾ ਲਿਖਿਆ ਇੱਕ ਬਹੁਤ ਹੀ ਪ੍ਰਸਿੱਧ ਨਾਵਲ ਮੜ੍ਹੀ ਦਾ ਦੀਵਾ ਤੁਹਾਡੇ ਨਾਲ ਲੈ ਕੇ ਹਾਜ਼ਰ ਹੁੰਦੇ ਹਾਂ, ਜਿਸ ਦੇ 15 ਭਾਗ ਆਪਾਂ ਆਪਣੇ ਚੈਨਲ ਤੇ ਅਪਲੋਡ ਕਰ ਚੁੱਕੇ ਹਾਂ ਤੇ ਅੱਜ ਆਪਾਂ ਤੁਹਾਡੇ ਨਾਲ ਇਸ ਦਾ ਆਖਰੀ ਭਾਗ ਲੈ ਕੇ ਹਾਜ਼ਰ ਹਾਂ। ਇਸ ਨਾਵਲ ਦੀ ਆਪਾਂ ਨਾਲ-ਨਾਲ ਇੱਕ ਪਲੇਲਿਸਟ ਤਿਆਰ ਕੀਤੀ ਹੈ। ਜਿਹੜੇ ਦੋਸਤ ਚੈਨਲ ਤੇ ਨਵੇਂ ਆ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤਾਂ ਕਿ ਜਿਹੜਾ ਆਉਣ ਵਾਲੀਆਂ ਵੀਡੀਓਜ਼ ਦਾ ਨੋਟੀਫਿਕੇਸ਼ਨ ਵੀ ਤੁਹਾਨੂੰ ਮਿਲਦਾ ਰਹੇ ਤੇ ਜਿਹੜੇ ਦੋਸਤ ਪਹਿਲੀ ਵਾਰੀ ਨਾਵਲ ਨੂੰ ਸੁਣ ਰਹੇ ਆ, ਉਹ ਆਪਣੀ ਪਲੇਲਿਸਟ ਦੇ ਵਿੱਚ ਜਾ ਕੇ ਇਸ ਨੂੰ ਲਗਾਤਾਰ ਸੁਣ ਸਕਦੇ ਆ। ਲਓ ਜੀ, ਸ਼ੁਰੂ ਕਰਨ ਲੱਗੇ ਆ ਭਾਗ 16ਵਾਂ। ਇਸ ਗੱਲ ਤੋਂ ਥੋੜ੍ਹੇ ਦਿਨ ਪਿੱਛੋਂ ਇੱਕ ਦਿਨ ਜਗਸੀਰ ਜਦ ਵਿਹੜੇ ਵਿੱਚ ਬੈਠਾ ਧੁੱਪ ਸੇਕੀ ਜਾਂਦਾ ਸੀ ਤਾਂ ਰੌਣਕੀ ਨੇ ਉਹਦੇ ਕੋਲ ਆ ਕੇ ਬਹਿੰਦਿਆਂ ਦੱਬਵੀਂ ਆਵਾਜ਼ ਨਾਲ ਆਖਿਆ, "ਮੈਂ ਅੱਜ ਜਗਸਿਆ ਇੱਕ ਹੋਰ ਹੀ ਗੱਲ ਸੁਣ ਕੇ ਆਇਆ।" ਪਰ ਜਦੋਂ ਜਗਸੀਰ ਨੇ ਉਹਦੀ ਗੱਲ ਵੱਲ ਕੋਈ ਧਿਆਨ ਨਾ ਦਿੱਤਾ ਤਾਂ ਉਹ ਆਸੇ-ਪਾਸੇ ਝਾਕ ਕੇ ਹੌਲੀ ਦੇਣੇ ਭੇਤ ਭਰੀ ਆਵਾਜ਼ ਵਿੱਚ ਬੋਲਿਆ, "ਸੁਣਿਆ ਧਰਮ ਸਿਉਂ ਕਈ ਦਿਨਾਂ ਦਾ ਘਰੇ ਹੀ ਨਹੀਂ ਆਇਆ।" ਜਗਸੀਰ ਨੂੰ ਬੜੇ ਜ਼ੋਰ ਦੀ ਖੰਘ ਛਿੜ ਗਈ ਸੀ ਤੇ ਉਸ ਖੰਘਦਿਆਂ ਖੰਘਦਿਆਂ ਗੋਡਿਆਂ ਵਿਚਾਲੇ ਮੂੰਹ ਦੇ ਕੇ ਖੇਸ ਦਾ ਝੁੰਬ ਜਿਹਾ ਮਾਰ ਲਿਆ। ਰੌਣਕੀ ਦੀ ਗੱਲ ਵਿੱਚ ਉਹਦਾ ਧਿਆਨ ਭਾਵੇਂ ਨਹੀਂ ਸੀ, ਪਰ ਉਹਨੂੰ ਆਪ ਮੁਹਾਰਿਆਂ ਬੋਲੀ ਜਾਂਦੇ ਨੂੰ ਉਹ ਸੁਣਦਾ ਰਿਹਾ। "ਕੋਈ ਕੁਛ ਕਹਿੰਦਾ ਹੈ, ਕੋਈ ਕੁਛ, ਪਰ ਜਗਸਿਆ ਕੋਈ ਬੰਦਾ ਸੀ? ਉਹ ਤਾਂ ਸਿੱਧ ਸੀ। ਖਬਰੇ ਪਾਪੀਆਂ ਨੇ ਅੰਦਰੇ ਅੰਦਰ ਉਹਦੇ ਨਾਲ ਕੀ ਕੀ ਕੀਤੀਆਂ ਹੋਣੀਆਂ। ਉਹ ਗੋਹ ਜਿਹੀ ਤੀਵੀਂ ਵੇਖਣ 'ਚ ਹੀ ਸਾਊ ਲੱਗਦੀ ਐ, ਊਂ ਸਾਲੀ ਡੈਣ ਐ। ਕੋਈ ਕਹਿੰਦਾ ਐ ਉਹਨੇ ਤੇ ਭੰਤੇ ਨੇ ਕੁੱਟ ਕੇ ਘਰੋਂ ਕੱਢਿਆ, ਤੇ ਕੋਈ ਕਹਿੰਦਾ ਦੁਖੀ ਹੋਇਆ ਆਪੇ ਨਿਕਲ ਗਿਆ। ਜਿੰਨੇ ਮੂੰਹ ਓਨੀਆਂ ਭਾਖਿਆ, ਕੋਈ ਪਤਾ ਲੱਗਦਾ? ਰੱਬ ਦੀਆਂ ਰੱਬ ਹੀ ਜਾਣੇ। ਪਰ ਬੰਦੇ ਉਹਦੇ ਵਰਗੇ ਘਰ ਘਰ ਨਹੀਂ ਜੰਮਣੇ ਜਗਸਿਆ। ਰੱਬ ਵੀ ਤਾਂ ਖਸਮ ਇਹੋ ਜਿਹਿਆਂ ਤੋਂ ਹੀ ਬਦਲੇ ਲੈਂਦਾ। ਜਿਹੜੇ ਸਾਲੇ ਦਿਨ ਰਾਤ ਕੰਜਰਖਾਨਾ ਕਰਦੇ ਐ ਤੇ ਝੂਠ ਤੂਫਾਨ ਬੋਲਦੇ ਐ, ਉਹਨਾਂ ਸੱਗੇ ਰੱਤਿਆਂ ਦੇ ਉਹ ਵੀ ਨਹੀਂ ਨੇੜੇ ਲੱਗਦਾ। ਉਹਨਾਂ ਪਤੰਦਰਾਂ ਤੋਂ ਡਰ ਲੱਗਦਾ, ਨੇੜੇ ਕਿਵੇਂ ਲੱਗੇ?" ਰੌਣਕੀ ਕੀ ਕੁਝ ਬੋਲੀ ਗਿਆ, ਜਗਸੀਰ ਦਾ ਇੱਧਰ ਕੋਈ ਧਿਆਨ ਨਹੀਂ ਸੀ। ਉਹਨੂੰ ਸਾਰੀ ਅਸਲ ਗੱਲ ਤਾਂ ਉਦੋਂ ਹੀ ਪਤਾ ਲੱਗ ਗਿਆ ਸੀ, ਜਿੱਦੇ ਭੰਤੇ ਦੀ ਬਹੂ ਤੇ ਧੰਨੋ ਨੇ ਉਹਨੂੰ ਮੰਦਾ ਚੰਗਾ ਬੋਲ ਕੇ ਘਰੋਂ ਕੱਢਿਆ ਸੀ। ਉਸ ਪਿੱਛੋਂ ਅੱਜ ਤੱਕ ਘੋਰੀ ਸਾਧਾਂ ਵਾਂਗ ਅੰਦਰੇ ਪਿਆ ਉਹ ਇਸੇ ਬਾਰੇ ਸੋਚਦਾ ਰਹਿੰਦਾ ਸੀ। ਧਰਮ ਸਿੰਘ ਕਿਉਂ ਘਰੋਂ ਚਲਾ ਗਿਆ? ਮੈਂ ਉਹ ਤੋਂ ਕਿਉਂ ਪੈਸੇ ਲਏ? ਇਹਨਾਂ ਕਰਕੇ ਤਾਂ ਸ਼ਾਇਦ ਉਹਨੂੰ ਘਰੋਂ ਨਿਕਲਣਾ ਪਿਆ ਹੋਣਾ। ਇਹ ਬਣ ਕੀ ਗਿਆ? ਹੁਣ ਬਣੂਗਾ ਕੀ? ਤੇ ਜਦੋਂ ਉਹ ਕਿਸੇ ਵੀ ਸਵਾਲ ਦਾ ਜਵਾਬ ਪੂਰੀ ਤਰ੍ਹਾਂ ਨਾ ਲੱਭ ਸਕਦਾ, ਤਾਂ ਨਿਢਾਲ ਹੋ ਕੇ ਮੰਜੇ ਤੇ ਪੈ ਜਾਂਦਾ, ਤਾਂ ਨਾਲ ਦੀ ਨਾਲ ਉਸ ਨੂੰ ਖੰਘ ਛਿੜ ਪੈਂਦੀ ਤੇ ਪਿੰਡਾ ਭਖਣ ਲੱਗ ਪੈਂਦਾ ਤੇ ਸਿਰ ਇੰਨਾ ਭਾਰਾ ਹੋ ਜਾਂਦਾ ਕਿ ਉਹ ਤੋਂ ਧੌਣ ਪਾਸੇ ਵੀ ਨਾ ਭੁਆਈ ਜਾਂਦੀ। ਸਿੱਧਣ ਸਿੱਧਾ ਪਿਆ ਉਹ ਛੱਤ ਵੱਲ ਝਾਕਦਾ ਰਹਿੰਦਾ। ਜਗਸੀਰ ਲਈ ਹੁਣ ਇੱਕੋ ਇੱਕ ਰੌਣਕੀ ਦਾ ਹੀ ਸਹਾਰਾ ਸੀ।
ਉਹ ਦੋਹੀਂ ਵੇਲੇ ਉਹਨੂੰ ਰੋਟੀ ਦੀ ਬੁਰਕੀ ਤੇ ਚਾਹ ਦੇ ਜਾਂਦਾ ਸੀ। ਹੋਰ ਕਦੇ ਉਹਦੀ ਕਿਸੇ ਨੇ ਆ ਕੇ ਸਾਰ ਹੀ ਨਹੀਂ ਸੀ ਲਈ। ਆਉਂਦੇ ਜਾਂਦੇ ਵਿਹੜੇ ਦੇ ਲੋਕ ਕਦੀ ਕਦਾਈਂ ਕੀ ਹਾਲ ਹੈ ਕਹਿ ਕੇ ਉਹਦੇ ਅੰਦਰ ਸੂਲਾਂ ਜਿਹੀਆਂ ਚੋਭ ਜਾਂਦੇ ਸਨ। ਪਰ ਜਦੋਂ ਤੋਂ ਉਹ ਇੰਜ ਅੰਦਰ ਪਿਆ ਸੀ, ਉਹਦੀ ਸੋਚ ਬੜੀ ਓਪਰੀ ਹੋ ਗਈ ਸੀ। ਉਹਨੂੰ ਇਹਨਾਂ ਲੋਕਾਂ ਉੱਤੇ ਦਿਨੋਂ ਦਿਨ ਰੋਸ ਘਟਦਾ ਜਾਂਦਾ ਸੀ। ਇਹ ਆਪ ਮੇਰੇ ਨਾਲੋਂ ਬਹੁਤੇ ਔਖੇ ਐ, ਮੈਨੂੰ ਕੀ ਕਰਨ? ਆਪਣੇ ਮਨ ਨੂੰ ਸਮਝਾ ਕੇ ਉਹ ਚੁੱਪ ਕਰ ਜਾਂਦਾ ਤੇ ਸੂਲਾਂ ਵਰਗੀ ਉਹ ਚੋਭ ਘਟ ਜਾਂਦੀ। ਹੌਲੀ-ਹੌਲੀ ਜਗਸੀਰ ਨੇ ਰੋਟੀ ਵੀ ਛੱਡ ਦਿੱਤੀ, ਨਿਰੀ ਚਾਹ ਤੇ ਆ ਗਿਆ। ਰੌਣਕੀ ਕੋਈ ਦਵਾਈ ਬੂਟੀ ਲਿਆ ਦਿੰਦਾ ਤਾਂ ਉਹ ਵੀ ਨਾ ਖਾਂਦਾ। ਉਹ ਰੌਣਕੀ ਨਾਲ ਬੋਲਣ ਵੀ ਬੜਾ ਘੱਟ ਲੱਗ ਪਿਆ ਸੀ। ਜਦੋਂ ਬੋਲਦਾ ਤਾਂ ਓਪਰੀਆਂ ਗੱਲਾਂ ਕਰਨ ਲੱਗ ਪੈਂਦਾ। ਜਦੋਂ ਰੌਣਕੀ ਨੂੰ ਸਮਝ ਨਾ ਪੈਂਦੀਆਂ ਤੇ ਉਹ ਖਿਝ ਕੇ ਉਹਨੂੰ ਚੁੱਪ ਕਰਾਉਣ ਲਈ ਆਖਦਾ, "ਕੋਈ ਨਹੀਂ, ਹੁਣ ਤੂੰ ਚੁੱਪ ਕਰਕੇ ਪੈ ਜਾ, ਕੱਲ੍ਹ ਨੂੰ ਗੱਲ ਕਰਾਂਗੇ। ਰੌਣਕਾ, ਮੈਨੂੰ ਰਾਤ ਨੂੰ ਡਰ ਜਿਹਾ ਲੱਗਦਾ ਰਹਿੰਦਾ, ਤੂੰ ਮੇਰੇ ਕੋਲ ਹੀ ਪੈ ਜਾ ਕਰ।" ਇੱਕ ਦਿਨ ਬਿਮਾਰੀਓਂ ਉੱਠੇ ਰਿਹਾੜੂ ਨਿਆਣੇ ਵਾਂਗ ਜਗਸੀਰ ਨੇ ਆਖਿਆ। ਉਸ ਦਿਨ ਪਿੱਛੋਂ ਰੌਣਕੀ ਸੌਣ ਵੀ ਉੱਥੇ ਹੀ ਲੱਗ ਪਿਆ। ਰੌਣਕੀ ਕੋਲ ਕਈ ਪੁਰਾਣੇ ਕਿੱਸੇ ਪਏ ਸਨ। ਇਹਨਾਂ ਨੂੰ ਪੜ੍ਹਨ ਜੋਗੀ ਪੰਜਾਬੀ ਉਸ ਡੇਰੇ ਵਾਲੇ ਸਾਧ ਕੋਲੋਂ ਨਿੱਕੇ ਹੁੰਦਿਆਂ ਸਿੱਖੀ ਪੜ੍ਹੀ ਸੀ। ਉਹ ਜਗਸੀਰ ਨੂੰ ਅੱਧੀ-ਅੱਧੀ ਰਾਤ ਤਾਈਂ ਕਿੱਸੇ ਸੁਣਾਉਂਦਾ ਰਹਿੰਦਾ। ਜਦੋਂ ਕਿੱਸੇ ਦਾ ਸੁਖਾਂਤ ਭਾਗ ਪੜ੍ਹਦਾ ਤਾਂ ਜਗਸੀਰ ਨੂੰ ਆਪਣੀ ਹਿੱਕ ਅੰਦਰ ਕੁਝ ਨਿੱਘ ਜਿਹਾ ਆਉਂਦਾ ਲੱਗਦਾ। ਪਰ ਜਦੋਂ ਕਿਤੇ ਦੁੱਖ ਦੀ ਗੱਲ ਆ ਜਾਂਦੀ ਤਾਂ ਉਹ ਕਾਹਲਾ ਪੈ ਕੇ ਆਖਦਾ, "ਇਹ ਛੱਡ ਕੇ ਗਾਹਾਂ ਤੋਂ ਪੜ੍ਹ ਰੌਣਕਾ।" ਰੌਣਕੀ ਨੂੰ ਦੋ ਤਿੰਨ ਦਿਨਾਂ ਪਿੱਛੋਂ ਜਦੋਂ ਜਗਸੀਰ ਦੀ ਇਸ ਆਦਤ ਦਾ ਪਤਾ ਲੱਗ ਗਿਆ ਤਾਂ ਉਹ ਦੁਖਾਂਤ ਭਾਗ ਆਪੇ ਹੀ ਛੱਡਣ ਲੱਗ ਪਿਆ। ਪਰ ਇੰਜ ਕਿੱਸੇ ਦੀ ਲੜੀ ਨਾ ਜੁੜਦੀ ਤੇ ਰੌਣਕੀ ਤੋਂ ਉਸ ਲੈਅ ਨਾਲ ਪੜ੍ਹਿਆ ਨਾ ਜਾਂਦਾ, ਜਿਸ ਨਾਲ ਉਹ ਲੜੀ ਜੁੜੀ ਰਹਿਣ ਤੇ ਪੜ੍ਹ ਸਕਦਾ ਸੀ। ਜਗਸੀਰ ਨੂੰ ਵੀ ਇਹ ਟੁੱਟੀ ਲੜੀ ਇੰਜ ਲੱਗਦੀ ਜਿਵੇਂ ਕਿੱਸੇ ਦੇ ਪਾਤਰ ਤੁਰੇ ਜਾਂਦੇ ਖਾਲ ਉੱਤੋਂ ਦੀ ਛਾਲ ਮਾਰ ਕੇ ਜਦੋਂ ਮੁੜ ਤੁਰਨ ਲੱਗਦੇ ਹੋਣ ਤਾਂ ਕਿਸੇ ਨਾ ਕਿਸੇ ਦਾ ਗਿੱਟਾ ਉਤਰਨ ਜਾਂ ਗੋਡੇ ਦੀ ਚੱਪਣੀ ਹਿੱਲਣ ਕਰਕੇ ਉਹਨਾਂ ਦੀ ਤੋਰ ਅਸਾਵੀਂ ਹੋ ਜਾਂਦੀ ਹੋਵੇ। ਇਹਨਾਂ ਦੀ ਅਸਾਵੀਂ ਤੋਰ ਤੋਂ ਵੀ ਜਗਸੀਰ ਦਾ ਚਿੱਤ ਘਬਰਾਉਣ ਲੱਗ ਪੈਂਦਾ ਤੇ ਕਈ ਵਾਰ ਉਹ ਰੌਣਕੀ ਨੂੰ ਕਿੱਸਾ ਛੱਡ ਕੇ ਗੱਲਾਂ ਕਰਨ ਲਈ ਆਖਦਾ, "ਗੱਲਾਂ ਕੀ ਕਰੀਏ, ਤੂੰ ਤਾਂ ਹੁਣ ਯੱਬਲੀਆਂ ਮਾਰਨ ਲੱਗ ਪੈਨਾ।" ਰੌਣਕੀ ਇੱਕ ਦਿਨ ਕਿਧਰੇ ਹਾਸੇ ਵਿੱਚ ਹੀ ਆਖ ਬੈਠਾ। ਉਸੇ ਦਿਨ ਪਿੱਛੋਂ ਜਗਸੀਰ ਨੇ ਗੱਲਾਂ ਕਰਨ ਨੂੰ ਵੀ ਉਹਨੂੰ ਕਦੇ ਨਾ ਆਖਿਆ। ਰੌਣਕੀ ਇਹ ਕਹਿ ਕੇ ਬੜਾ ਪਛਤਾਇਆ, ਪਰ ਜੋ ਉਸ ਆਖਿਆ ਸੀ, ਗੱਲ ਸੱਚੀ ਸੀ। ਉਹਨੂੰ ਪੂਰੀ ਤਸੱਲੀ ਹੋ ਗਈ ਸੀ ਕਿ ਅੰਦਰਲੀ ਬਿਮਾਰੀ ਕਰਕੇ ਜਿੱਥੇ ਜਗਸੀਰ ਦਾ ਸਰੀਰ ਦਿਨੋਂ ਦਿਨ ਨਿੱਘਰਦਾ ਜਾਂਦਾ ਸੀ, ਉੱਥੇ ਉਸ ਦਾ ਦਿਮਾਗ ਵੀ ਟਿਕਾਣਿਓਂ ਹਿੱਲਦਾ ਜਾਂਦਾ ਸੀ। ਉਹ ਅਜਿਹੇ ਬੇਸਿਰ ਪੈਰੇ ਸਵਾਲ ਕਰਦਾ ਕਿ ਰੌਣਕੀ ਨੂੰ ਉਹਨਾਂ ਦੀ ਸਮਝ ਹੀ ਨਹੀਂ ਸੀ ਪੈਂਦੀ ਤੇ ਉਹ ਖਿਝ ਜਾਂਦਾ ਸੀ। ਕਦੇ-ਕਦੇ ਉਹ ਪੁੱਛਦਾ, "ਰੌਣਕੀ, ਜੇ ਬੰਦਾ ਭਲਾ ਜੰਮੇ ਨਾ ਤਾਂ ਫੇਰ ਕੀ ਬਣੇ? ਕਹਿੰਦੇ 84 ਲੱਖ ਜੂਨ ਭੋਗ ਕੇ ਬੰਦੇ ਨੂੰ ਮਨੁੱਖ ਦਾ ਜਾਮਾ ਮਿਲਦਾ। ਪਰ ਜੇ ਉਹ ਆਖੇ ਵੀ ਮੈਂ ਤਾਂ ਮਨੁੱਖ ਦੇ ਜਾਮੇ ਪੈਣਾ ਹੀ ਨਹੀਂ, ਮੈਨੂੰ ਮੁੜ ਕਿਸੇ ਚਿੜੀ ਜਨੌਰ ਦੇ ਜਾਮੇ ਹੀ ਪਾ ਦਿਓ, ਤਾਂ ਫੇਰ ਉਹਨੂੰ ਧਰਮਰਾਜ ਮੱਲੋ ਮੱਲੀ ਮਨੁੱਖ ਦੇ ਜਾਮੇ ਪਾਊ?"
ਕਦੇ-ਕਦੇ ਉਹ ਅਜਿਹੇ ਸਵਾਲ ਵੀ ਪੁੱਛਦਾ ਜੋ ਰੌਣਕੀ ਦਾ ਆਪ ਵੀ ਪੁੱਛਣ ਨੂੰ ਜੀਅ ਕਰਦਾ ਹੁੰਦਾ। ਪਲ ਦਾ ਪਲ ਤਾਂ ਉਹ ਖਿੜ ਜਾਂਦਾ, ਪਰ ਫੇਰ ਉਹਨੂੰ ਉਹ ਖਿਝ ਚੜ੍ਹਨ ਲੱਗ ਪੈਂਦੀ, ਕਿਉਂਕਿ ਉਹਨੂੰ ਇਹਨਾਂ ਵਿੱਚੋਂ ਕਿਸੇ ਦਾ ਵੀ ਜਵਾਬ ਨਹੀਂ ਸੀ ਔੜਦਾ। ਪਰ ਅਜਿਹੀ ਖਿਝ ਵੇਲੇ ਉਹ ਜਗਸੀਰ ਨੂੰ ਟੋਕਦਾ ਨਾ ਤੇ ਉਹਦੇ ਕੀਤੇ ਸਵਾਲਾਂ ਨੂੰ ਗੌਰ ਨਾਲ ਸੁਣਦਾ ਰਹਿੰਦਾ। ਜਗਸੀਰ ਵੀ ਬਿਨਾਂ ਜਵਾਬ ਉਡੀਕੇ ਉੱਪਰੋਂ ਥੱਲੀਂ ਪੁੱਛਦਾ ਰਹਿੰਦਾ, "ਜੇ ਰੌਣਕਾ ਬੰਦੇ ਦਾ ਕੁਛ ਨਾ ਹੋਵੇ, ਨਾ ਘਰ ਨਾ ਘਾਟ, ਨਾ ਬਾਲ ਨਾ ਬੱਚੇ, ਨਾ ਅੱਗਾ ਪਿੱਛਾ, ਤਾਂ ਫੇਰ ਜਿਉਂਦਾ ਕਿਵੇਂ ਰਹਿੰਦਾ? ਜਿਹੜਿਆਂ ਕੋਲ ਜ਼ਮੀਨਾਂ ਐ, ਚੰਗੇ ਘਰ-ਬਾਰ ਐ, ਵਿਆਹੇ ਵਰੇ ਐ, ਬਾਲ ਬੱਚੇਦਾਰ ਐ, ਉਹਨਾਂ ਦੇ ਸਾਡੇ ਨਾਲੋਂ ਕੁਛ ਚੰਗੇ ਕਰਮ ਕੀਤੇ ਹੁੰਦੇ ਆ ਰੌਣਕਾ?" "ਇਹ ਕਰਮ, ਕਰਮ, ਕਰਮ ਕੁਰਮ ਰੌਣਕਾ ਹੁੰਦੇ ਕੀ ਐ? ਜਿਹੜੇ ਪਿਛਲੇ ਜਨਮ 'ਚ ਕੋਈ ਕੀ ਕਰਕੇ ਆਇਆ, ਐਵੇਂ ਕੁੱਤੀ ਜਾਤ ਭੌਂਕਦੀ ਐ। ਜਦੋਂ ਰੌਣਕਾ ਅਸਲੀ ਦਰਗਾਹ ਬੰਦੇ ਦਾ ਲੇਖਾ ਹੁੰਦਾ ਐ, ਉਦੋਂ ਨਿਰਾ ਲੈਣਾ ਹੀ ਦੱਸਦੇ ਐ ਕਿ ਦੇਣੇ ਦਾ ਹਿਸਾਬ ਵੀ ਕਰਦੇ ਐ? ਦੇਣੇ ਦਾ ਕੀ ਕਰਦੇ ਹੋਣੇ ਆ? ਜਦੋਂ ਇੱਥੇ ਵਾਲੇ ਨਹੀਂ ਕਰਦੇ, ਉੱਥੋਂ ਵਾਲਿਆਂ ਨੇ ਕੀ ਕਰਨਾ? ਰੌਣਕਾ, ਇਹ ਲੇਖੇ ਪੱਤੇ 'ਚ ਲੋਕ ਪੈਂਦੇ ਹੀ ਕਿਉਂ ਐ ਭਲਾ?" ਤੇ ਉਹਦੇ ਇਹ ਉਲਝਵੇਂ ਸਵਾਲ ਮੁੱਕਣ 'ਚ ਹੀ ਨਾ ਆਉਂਦੇ। ਜਦੋਂ ਦਿਨੇ ਰੌਣਕੀ ਭੱਠੀ ਲਈ ਬਾਹਰੋਂ ਬਾਲਣ ਲੈਣ ਚਲਿਆ ਜਾਂਦਾ ਤਾਂ ਇਕੱਲਾ ਪਿਆ ਜਗਸੀਰ ਅਜਿਹੀਆਂ ਗੱਲਾਂ ਸੋਚਦਾ ਰਹਿੰਦਾ। ਕਈ ਵਾਰੀ ਉਹਨੂੰ ਏਡੇ ਓਪਰੇ ਤੇ ਬੇਸਿਰ ਪੈਰੇ ਖਿਆਲ ਆਉਂਦੇ ਕਿ ਉਹ ਆਪ ਵੀ ਬੜਾ ਹੈਰਾਨ ਹੋ ਜਾਂਦਾ। ਇਹਨਾਂ ਹੀ ਵਿਹਲੇ ਪਲਾਂ ਵਿੱਚ ਉਹ ਬਚਪਨ ਤੋਂ ਲੈ ਕੇ ਹੁਣ ਤੱਕ ਆਪਣੇ ਸਾਰੇ ਜੀਵਨ ਨੂੰ ਇੰਜ ਪ੍ਰਤੱਖ ਵੇਖਿਆ ਸੀ, ਜਿਵੇਂ ਇਹ ਵੀ ਇੱਕ ਕਿੱਸਾ ਹੋਵੇ। ਪਰ ਇਸ ਕਿੱਸੇ ਵਿੱਚ ਰੌਣਕੀ ਦੇ ਕਿੱਸਿਆਂ ਵਾਂਗ ਕਿਤੇ ਇਕਸਾਰੀ ਲੜੀ ਨਹੀਂ ਸੀ ਜੁੜੀ ਹੋਈ, ਨਾ ਛੰਦਾਬੰਦੀ ਸੀ, ਨਾ ਲੈਅ ਸੀ। ਉਹਨੂੰ ਇੰਜ ਲੱਗਦਾ ਜਿਵੇਂ ਇਹ ਖੇਤਾਂ ਦੀ ਡੰਡੀ ਵਰਗਾ ਕਿੱਸਾ ਸੀ। ਕਿਤੇ ਰਾਹ ਵਿੱਚ ਖਾਲ, ਕਿਤੇ ਝਾੜ ਮਲੇ, ਕਿਤੇ ਬੀਜੀ ਫਸਲ, ਕਿਤੇ ਵੱਢ ਤੇ ਕਿਤੇ ਮਿੱਧੇ ਹੋਏ ਕਚਰੇ। "ਰੌਣਕਾ, ਜੇ ਇੱਕ ਦਿਨ ਨਿੱਕੇ ਦੀ ਬਹੂ ਨੂੰ ਸੱਦ ਕੇ।" ਜਗਸੀਰ ਨੂੰ ਨਿੱਕੇ ਦੀ ਬਹੂ ਕਹਿੰਦਿਆਂ ਸੁਣ ਕੇ ਰੌਣਕੀ ਗੱਲ ਪੂਰੀ ਹੋਣੋਂ ਪਹਿਲਾਂ ਹੱਸ ਪਿਆ, ਪਰ ਨਾਲ ਦੀ ਨਾਲ ਉਹ ਇੰਜ ਗੰਭੀਰ ਹੋ ਗਿਆ ਜਿਵੇਂ ਉਹ ਤੋਂ ਚਾਣਚੱਕ ਕਿਸੇ ਸਾਊ ਬੰਦੇ ਨੂੰ ਬਿਨਾਂ ਗੱਲੋਂ ਗਾਲ੍ਹ ਕੱਢੀ ਗਈ ਹੋਵੇ। ਅਗਲੇ ਦਿਨ ਰੌਣਕੀ ਤਕੜੀ ਰਾਤ ਤਾਈਂ ਨਾ ਮੁੜਿਆ ਤੇ ਜਦੋਂ ਉਹ ਆਇਆ, ਉਹਦਾ ਝੁਰੜੀਆਂ ਬੁਣਿਆ ਮੂੰਹ ਲੱਥਾ ਹੋਇਆ ਸੀ। ਇਹ ਗੱਲ ਦੱਸਣ ਦਾ ਹੌਸਲਾ ਉਹ ਨਾ ਕਰ ਸਕਿਆ ਕਿ ਨਿੱਕੇ ਦੀ ਬਹੂ ਭਰਾ ਦੇ ਵਿਆਹ ਕਰਕੇ ਕਈ ਦਿਨਾਂ ਦੀ ਪੇਕੇ ਗਈ ਹੋਈ ਸੀ। ਉਦੋਂ ਉਹ ਕਿੱਸਾ ਵੀ ਨਾ ਪੜ੍ਹ ਸਕਿਆ ਤੇ ਉੱਚੀ ਉੱਚੀ "ਹੇ ਵਾਖਰੂ, ਹੇ ਵਾਖਰੂ" ਕਰਦਿਆਂ ਆਪਣੀ ਮੰਜੀ ਤੇ ਜਾ ਪਿਆ ਤੇ ਪਿਆ ਵੀ ਇੰਜ ਹੀ ਉੱਚੀ ਉੱਚੀ "ਹੇ ਵਾਖਰੂ, ਹੇ ਵਾਖਰੂ" ਕਰਦਾ ਰਿਹਾ, ਜਿਵੇਂ ਇਸ ਰੌਲੇ ਵਿੱਚ ਗਲ ਵਿੱਚ ਅੜੀ ਕਿਸੇ ਗੱਲ ਨੂੰ ਬਾਹਰ ਆਉਣੋਂ ਰੋਕ ਰਿਹਾ ਹੋਵੇ। ਕਦੇ-ਕਦੇ ਤਾਂ ਹੇ ਵਾਖਰੂ ਲਮਕਾ ਕੇ ਆਖਣ ਦੀ ਥਾਂ ਏਡੀ ਛੇਤੀ ਤੇ ਉੱਚੀ ਚੀਕ ਜਿਹੀ ਮਾਰ ਕੇ ਆਖਦਾ, ਜਿਵੇਂ ਸੱਪ ਤੋਂ ਡਰ ਕੇ ਤ੍ਰਹਿ ਗਿਆ ਹੋਵੇ। ਜਗਸੀਰ ਨੇ ਵੀ ਬੂਹੇ ਵੜਦੇ ਰੌਣਕੀ ਵੱਲ ਇੱਕ ਵਾਰ ਵੇਖਿਆ ਸੀ ਤੇ ਫੇਰ ਉਹ ਛੱਤ ਵੱਲ ਅੱਖਾਂ ਗੱਡ ਕੇ ਇੰਜ ਝਾਕਣ ਲੱਗ ਪਿਆ ਸੀ, ਜਿਵੇਂ ਇਹਨਾਂ ਨੂੰ ਵਿੰਗੀਆਂ ਕੜੀਆਂ ਵਿੱਚ ਵਰਮਿਆਂ ਵਾਂਗ ਗੱਡ ਦੇਣਾ ਚਾਹੁੰਦਾ ਹੋਵੇ।
ਉਹਨੂੰ ਇੰਜ ਪਿਆਂ ਆਪਣੇ ਆਲੇ-ਦੁਆਲੇ ਦੀ ਹਰ ਸ਼ੈ ਦਿਸ ਰਹੀ ਸੀ, ਜਿਵੇਂ ਵਿੰਗੀਆਂ ਕੜੀਆਂ ਸਿਰਕੀ ਵਿੱਚ ਕੋਈ ਵੱਡਾ ਸ਼ੀਸ਼ਾ ਲੱਗਿਆ ਹੋਵੇ ਤੇ ਉਸ ਵਿੱਚੋਂ ਹਰ ਸ਼ੈ ਦਾ ਅਕਸ ਪੈ ਰਿਹਾ ਹੋਵੇ। ਫੁੱਟੇ ਤੇ ਧੂੜ ਭਰੇ ਕੁੱਜੇ ਬਠਲੀਆਂ, ਪਾਟੇ ਪੁਰਾਣੇ ਲੀੜੇ ਤੇ ਜੁੱਲੀਆਂ, ਉਹਦੀ ਬੇਬੇ ਦਾ ਹਾਣੀ ਸੰਦੂਕ ਤੇ ਕੁਝ ਟੁੱਟੇ ਭੱਜੇ ਖੇਤੀ ਦੇ ਸੰਦ, ਜੋ ਉਹਦੇ ਆਪਣੇ ਨਹੀਂ, ਧਰਮ ਸਿੰਘ ਦੇ ਸਨ। ਇਹ ਕੋਠੜੀ ਜਿਹੜੀ ਉਹਦੀ ਸੁਰਤ ਤੋਂ ਅੱਗੋਂ ਦੀ ਬਣੀ ਹੋਈ ਸੀ, ਜਿਹਦੀਆਂ ਸਿਰਕੀਆਂ ਵਿੱਚੋਂ ਪਾਣੀ ਦੀਆਂ ਘਰਾਲਾਂ ਵਗ-ਵਗ ਕੰਧਾਂ ਉੱਤੋਂ ਦੀ ਕਈ ਓਪਰੀਆਂ ਜਿਹੀਆਂ ਸ਼ਕਲਾਂ ਵਾਹ ਗਈਆਂ ਸਨ ਤੇ ਇਹਨਾਂ ਅਜੀਬ ਡਰਾਉਣੀਆਂ ਸ਼ਕਲਾਂ ਵਿੱਚੋਂ ਉਹਨੂੰ ਕਈ ਤਰ੍ਹਾਂ ਦੇ ਚਿੱਤਰ ਬਣਦੇ ਤੇ ਉੱਘੜ ਕੇ ਫੇਰ ਇਹਨਾਂ ਘਰਾਲਾਂ ਦੀ ਖੁਰੀ ਮਿੱਟੀ ਵਿੱਚ ਰਲਦੇ ਸਨ, ਪਰ ਕਿਸੇ ਵੀ ਚਿੱਤਰ ਦੇ ਰੰਗ ਸਪਸ਼ਟ ਨਹੀਂ ਸਨ ਦਿਸਦੇ। "ਰੌਣਕਾ, ਧਰਮ ਸਿਉਂ ਦਾ ਲੱਗਿਆ ਪਤਾ ਕੋਈ?" ਜਗਸੀਰ ਨੇ ਚਾਣਚੱਕ ਪੁੱਛਿਆ। "ਨਹੀਂ," ਰੌਣਕੀ ਨੇ ਇੰਨਾ ਹੀ ਜਵਾਬ ਦਿੱਤਾ ਤੇ ਫੇਰ ਉਵੇਂ ਉੱਚੀ ਸਾਰੀ ਹੇ ਵਾਖਰੂ ਆਖ ਕੇ ਚੁੱਪ ਕਰ ਗਿਆ। ਜਗਸੀਰ ਫੇਰ ਕਿੰਨਾ ਚਿਰ ਉਵੇਂ ਛੱਤ ਵੱਲ ਝਾਕੀ ਗਿਆ ਤੇ ਪਹਿਲਾਂ ਵਾਂਗ ਹੀ ਫੇਰ ਬੋਲਿਆ, "ਨਿੱਕੇ ਦੀ ਬਹੂ ਨੂੰ ਆਖੀਂ ਰੌਣਕਾ, ਮੇਰੀ ਮੜ੍ਹੀ ਬਾਰੇ ਜ਼ਰੂਰ ਪੁੱਛਿਆ ਕਰੂ, ਬਣਾ ਤਾਂ ਤੂੰ ਦੇਵੇਂਗਾ ਹੀ।" ਰੌਣਕੀ ਨੇ ਉਹਦੀ ਗੱਲ ਦਾ ਉੱਤਰ ਦਿੱਤੇ ਬਿਨਾਂ ਫੇਰ ਚੀਕ ਜਿਹੀ ਮਾਰ ਕੇ ਹੇ ਵਾਖਰੂ ਆਖਿਆ, ਪਰ ਐਤਕੀਂ ਉਹ ਆਪਣੇ ਗਲ ਤੇ ਅੱਖਾਂ ਵਿੱਚ ਅੜੀ ਉਹ ਸ਼ੈ ਨੂੰ ਨਾ ਰੋਕ ਸਕਿਆ। "ਕਿਉਂ ਮਰੇ ਨੂੰ ਮਾਰਦਾ ਐਂ? ਮੇਰਾ ਦੋਵਾਂ ਜਹਾਨਾਂ ਦੇ ਦਰਕਾਰੇ ਦਾ ਹੋਰ ਕੌਣ ਐ? ਤੂੰ ਹੀ ਇੱਕ ਸੀ, ਤੂੰ ਹੀ ਐਂ ਗੱਲਾਂ ਕਰਨ ਲੱਗ ਪਿਆ।" ਪੀੜੋ ਪੀੜ ਹੋਈ ਘੱਗੀ ਆਵਾਜ਼ ਨਾਲ ਰੌਣਕੀ ਨੇ ਕਿਹਾ ਤੇ ਹੰਝੂਆਂ ਦੀਆਂ ਦੋ ਧਾਰਾਂ ਉਹਦੀਆਂ ਡੂੰਘੇ ਟੋਇਆਂ ਵਰਗੀਆਂ ਨਿੱਕੀਆਂ ਅੱਖਾਂ ਵਿੱਚੋਂ ਉਛਲ ਕੇ ਵਹਿਣ ਲੱਗ ਪਈਆਂ। ਉਸ ਦਿਨ ਪਿੱਛੋਂ ਜਗਸੀਰ ਦੇ ਮੂੰਹੋਂ ਨਾ ਕੋਈ ਹੋਰ ਬੋਲ ਰੌਣਕੀ ਨੇ ਸੁਣਿਆ ਤੇ ਨਾ ਉਹਦੀ ਨਿਗਾਹ ਛੱਤ ਤੋਂ ਪਾਸੇ ਹਟਦੀ ਵੇਖੀ। ਸਿੱਧਣ ਸਿੱਧਾ ਪਿਆ ਉਹ ਕੜੀਆਂ ਵੱਲ ਝਾਕਦਾ ਰਿਹਾ। ਉਹਦੀਆਂ ਅੱਖਾਂ ਉਵੇਂ ਦੀਆਂ ਉਵੇਂ ਖੁੱਲ੍ਹੀਆਂ ਰਹੀਆਂ ਤੇ ਫੇਰ ਪੰਜਵੇਂ ਦਿਨ ਉਹਨਾਂ ਦੀ ਮੱਧਮ ਪਈ ਚਮਕ ਮੁੱਥ ਗਈ, ਡੇਲੇ ਰੀਠਿਆਂ ਵਰਗੇ ਹੋ ਗਏ। ਜਗਸੀਰ ਦੇ ਫੁੱਲ ਪਾ ਕੇ ਮੁੜਨ ਮਗਰੋਂ ਰੌਣਕੀ ਨੇ ਉਹਦੀ ਆਖਰੀ ਇੱਛਾ ਅਨੁਸਾਰ ਉਹਦੀ ਮੜ੍ਹੀ ਬਣਾ ਦਿੱਤੀ, ਪਰ ਭਾਨੀ ਨੂੰ, ਜੋ ਆਪਣੇ ਭਰਾ ਦੇ ਵਿਆਹ ਤੋਂ ਹੁਣੇ ਮੁੜੀ ਸੀ, ਮੜ੍ਹੀ ਪੋਚਣ ਲਈ ਆਖਣ ਦਾ ਹੀਆ ਉਹ ਨਾ ਕਰ ਸਕਿਆ। ਉਹਦੀਆਂ ਘੁਟੱਬੀਆਂ ਚਿਣੀਆਂ ਇੱਟਾਂ ਇੱਕ ਦਿਨ ਉਂਜ ਦੀਆਂ ਉਂਜ ਚਿਣੀਆਂ ਰਹੀਆਂ, ਪਰ ਦੂਜੇ ਦਿਨ ਜਦੋਂ ਦਿਨ ਦੇ ਛਪਾਅ ਨਾਲ ਉਹ ਸਿਵਿਆਂ ਕੋਲੋਂ ਲੰਘਿਆ ਤਾਂ ਸੱਜਰੀ ਪੋਚੀ ਮੜ੍ਹੀ ਵਿੱਚ ਦੀਵਾ ਜਗਦਾ ਵੇਖ ਕੇ ਰੁਕ ਗਿਆ। ਕਿੰਨਾ ਚਿਰ ਉਹ ਦੀਵੇ ਦੀ ਸੂਹੀ ਲੋ ਵੱਲ ਤੱਕਦਾ ਰਿਹਾ। ਇਹ ਲੋ ਹਵਾ ਨਾਲ ਕੰਬਦੀ, ਪਾਟ ਕੇ ਦੋ ਹੋ ਜਾਂਦੀ ਤੇ ਫੇਰ ਟਿਕ ਕੇ ਇੱਕੋ ਅਡੋਲ ਲਾਟ ਬਣਦਿਆਂ ਵਧੇਰੇ ਉੱਚੀ ਹੋ ਜਾਂਦੀ। ਫੇਰ ਚਾਣਚੱਕ ਰੌਣਕੀ ਨੂੰ ਕਿਸੇ ਦੀ ਪੈੜ ਚਾਲ ਸੁਣਾਈ ਦਿੱਤੀ ਤੇ ਉਸ ਉਤਾਂਹ ਤੱਕਿਆ। ਸਾਹਮਣੀ ਡੰਡੀ ਉੱਤੋਂ ਮੜ੍ਹੀ ਦੇ ਦੀਵੇ ਦੀ ਲੋ ਵਾਂਗ ਕੰਬਦੀ, ਕੰਬ ਕੇ ਦੋ ਹੁੰਦੀ ਤੇ ਮੁੜ ਅਡੋਲ ਲਾਟ ਬਣ ਕੇ ਉੱਚੀ ਹੁੰਦੀ ਤੀਵੀਂ। "ਤੂੰ ਤਾਂ ਤੁਰ ਗਿਆ ਦਲਾਸੇ ਦੇ ਕੇ, ਸਾਡਾ ਜੱਗੋਂ ਸੀਰ ਮੁੱਕ ਗਿਆ।
ਰੌਣਕੀ ਨੇ ਹੌਲੀ ਜਿਹੀ ਆਖਿਆ ਤੇ ਸਾਫੇ ਦੇ ਲੜ ਨਾਲ ਅੱਖਾਂ ਪੂੰਝਦਿਆਂ ਤੀਵੀਂ ਦੇ ਮਗਰ ਮਗਰ ਪਿੰਡ ਨੂੰ ਤੁਰ ਪਿਆ। ਸੋ ਦੋਸਤੋ, ਇਹ ਸੀ ਨਾਵਲ ਮੜ੍ਹੀ ਦਾ ਦੀਵਾ, ਜਿਸ ਦਾ ਆਖਰੀ ਭਾਗ ਆਪਾਂ ਤੁਹਾਡੇ ਨਾਲ ਸਾਂਝਾ ਕਰ ਚੁੱਕੇ ਹਾਂ। ਉਮੀਦ ਆ ਨਾਵਲ ਤੁਹਾਨੂੰ ਪਸੰਦ ਆਇਆ ਹੋਊਗਾ। ਜਿਹੜੇ ਦੋਸਤਾਂ ਨੂੰ ਨਾਵਲ ਪਸੰਦ ਆਇਆ, ਕਮੈਂਟ ਕਰਕੇ ਜਰੂਰ ਦੱਸੋ ਤੇ ਵੀਡੀਓ ਨੂੰ ਲਾਈਕ ਜਰੂਰ ਕਰ ਦਿਆ ਕਰੋ। ਔਰ ਜਿਹੜੇ ਦੋਸਤ ਚੈਨਲ ਤੇ ਨਵੇਂ ਆ, ਉਹ ਆਪਣਾ ਚੈਨਲ ਸਬਸਕ੍ਰਾਈਬ ਜਰੂਰ ਕਰ ਲੈਣ ਤਾਂ ਕਿ ਆਉਣ ਵਾਲੇ ਦਿਨਾਂ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲਦਾ ਰਹੇ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।